ਸਾਡੇ ਆੜੀ ਖੂਹੀ ਆ ਨਾ, ਇਹ ਬਜ਼ੁਰਗਾਂ ਤੋਂ ਬਣੀ ਆ।
ਹਾਂ।
ਸਾਡੇ ਮੇਰੇ ਦਾਦਾ ਜੀ ਸਰਪੰਚ ਹੁੰਦੇ ਸੀ, ਸਰਦਾਰ ਤਾਰਾ ਸਿੰਘ, ਉਹਨਾਂ ਨੇ ਖੂਹੀ ਬਣਵਾਈ ਆ ਤੇ ਇਹ ਮਤਲਬ ਪਾਣੀ ਭਰ ਕੇ ਇੱਥੋਂ ਤੇ ਪੈਂਚ ਸਿੰਘ ਹੁੰਦੇ ਸਾਡੇ ਪਿੰਡ ਚ, ਇੱਕ ਨਿਰੰਜਣ ਸਿੰਘ ਹੁੰਦਾ ਸੀ, ਉਹਨੇ ਘੜਿਆਂ ਰਾਹੀਂ ਪਾਣੀ ਭਰ ਕੇ ਤਿੰਨਾਂ ਪੱਤੀਆਂ ਦੇ ਵਿੱਚ ਸਪਲਾਈ ਕਰਨਾ, ਘਰ ਘਰ ਪਾਣੀ ਪਹੁੰਚਾ ਕੇ ਆਉਣਾ।
ਹੂੰ। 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 ਇਹ ਪੈਂਚ ਹੁੰਦੇ ਸੀ, ਉਹਨਾਂ ਨੂੰ ਪੈਂਚ ਆਂਦੇ ਸੀ।
ਪੈਂਚ ਹੁੰਦੇ, ਹਾਂਜੀ, ਪੈਂਚ ਹੁੰਦੇ।
ਅੱਛਾ।
ਇਹ ਮਤਲਬ ਜੋ ਅ, ਬਾਹਰੋਂ ਕੋਈ ਵੀ ਕੰਮ ਧੰਦਾ ਕਰਕੇ ਆਉਣਾ ਜਾਂ ਕੋਈ ਰਿਸ਼ਤੇਦਾਰ ਆਉਣਾ ਵਾ, ਪਾਣੀ ਇੱਥੋਂ ਕੁੜੀਆਂ ਨੇ ਲੈ ਕੇ ਜਾਣਾ ਖੂਹ ਗੇੜ ਕੇ, ਠੰਡਾ ਪਾਣੀ ਤੇ ਵਧੀਆ ਪਾਣੀ।
ਹਾਂ। ਜੀ। ਜੀ।
ਮਤਲਬ ਬਾਅਦ ਚ ਚਲੋ ਮੋਟਰਾਂ ਹੁਣ ਤੇ ਜੋਗੀ ਮਸ਼ੀਨਰੀ ਆ ਗਿਆ, ਹੁਣ ਤੇ ਕਹਿਣ ਵਾਲੀ ਗੱਲ ਹੀ ਨਹੀਂ।
ਹਾਂ।
ਤਿੰਨਾਂ ਪੱਤੀਆਂ ਨੇ ਪਾਣੀ ਇਹ ਖੂਹੀ ਤੋਂ ਪੀਤਾ।
ਵਾਹ।
ਕਿਸੇ ਦੇ ਘਰ ਨਲਕਾ ਨਹੀਂ, ਕਿਸੇ ਦੇ ਘਰ ਫਰਿੱਜ ਨਹੀਂ।
ਹੂੰ।
ਠੰਡਾ ਪਾਣੀ ਮੰਨਿਆ ਜਾਂਦਾ ਤੇ ਖੂਹੀ ਦਾ ਮੰਨਿਆ ਜਾਂਦਾ ਹੈ।
ਖੂਹੀ ਦਾ ਮੰਨਿਆ ਜਾਂਦਾ ਹੈ ਤੇ ਪਾਣੀ ਸਾਫ਼ ਵੀ ਹੁੰਦਾ ਹੈ।
ਹਾਂ, ਸਾਫ਼ ਵੀ ਵਧੀਆ ਪਾਣੀ। ਉਹ ਬੰਨੇ ਦੇ ਪਾਣੀ ਘੜੇ ਭਰੀ ਦਿੰਦੇ ਸੀ ਜਿਹਨੇ ਮਤਲਬ ਇਹ ਆਹ ਖੁਰਲੀਆਂ ਜਿਹੜੀਆਂ ਇਹ ਡੰਗਰ ਪਾਣੀ ਡੰਗਰਾਂ ਨੂੰ ਪਿਆਉਣ ਲਈ, ਇੱਕ ਆਹ ਖੁਰਲੀ ਆ, ਇੱਕ ਉਹ ਲੰਮੀ ਲੰਮੀ ਖੁਰਲੀ ਆ।
ਹੂੰ। ਆਹ। ਹਾਂ ਜੀ ਜੀ ਜੀ। ਹਾਂ। ਵਾਹ ਵਾਹ। ਕਿੰਨਾ ਕੁ ਡੂੰਘਾ ਹੋਊਗਾ ਇਹ ਬਾਪੂ ਜੀ?
ਇਹ ਡੂੰਘਾ ਮੈਂ ਸੱਠ ਫੁੱਟ ਹੋਊਗਾ, ਸੱਠ ਫੁੱਟ।
ਸੱਠ ਫੁੱਟ। ਯਾਨੀ ਕਿ ਪਹਿਲਾਂ ਪਾਣੀ ਸਾਨੂੰ ਸੱਠ ਫੁੱਟ ਤੋਂ ਪੀਣ ਨੂੰ ਮਿਲ ਜਾਂਦਾ ਸੀ।
ਨਹੀਂ, ਪਹਿਲੋਂ ਪਾਣੀ ਵੀਹ ਫੁੱਟ ਦੇ ਸੀ, ਵੀਹ ਫੁੱਟ ਤੇ ਪਾਣੀ ਸੀ ਤੇ ਪਾਣੀ ਟਿੰਡਾਂ ਰਾਹੀਂ ਆ ਜਾਂਦਾ ਸੀ, ਮੁਕਾਈ ਜਾਈਦਾ, ਲਈ ਜਾਈਦਾ, ਲੋਕੀ ਘਰੋਂ ਲਈ ਜਾਂਦੇ, ਮੁੱਕਦਾ ਨਹੀਂ, ਉਹਨਾਂ ਥੱਲਿਓਂ ਆਈ ਜਾਂਦਾ ਸੀ।
ਵੀਹ ਫੁੱਟ ਤੇ। ਹੂੰ। ਹੂੰ।
ਅੱਜ ਹੁਣ ਪਾਣੀ ਥੱਲੇ ਜਾਣ ਦੇ ਕਾਰਨ ਇਹ ਬੰਦ ਹੋ ਗਈ ਆ।
ਜੀ।
ਪਾਣੀ ਬਿਲਕੁਲ ਥੱਲੇ ਚਲੇ ਗਿਆ, ਹੁਣ ਸੌ ਫੁੱਟ ਦੇ ਪਾਣੀ ਚਲੇ ਗਿਆ, ਉਹਦਾ ਕਾਰਨ ਇਹ ਖੂਹੀ ਬੰਦ ਹੋ ਗਈ।
ਹਾਂ। ਹਾਂ ਹਾਂ।
ਸਾਂਭ ਕੇ ਰੱਖਣ ਪਾਣੀ, ਲੋੜ ਮੁਤਾਬਕ ਵਰਤਣ।
ਹੂੰ। ਹਾਂ।
ਪਿੰਡਾਂ 'ਚ ਵੀ ਧੀਆਂ ਭੈਣਾਂ ਨੂੰ ਬੇਨਤੀ ਆ ਵੀ ਜਿੰਨਾ ਲੋੜ ਆ ਓਨਾ ਵਰਤੋ, ਫਾਲਤੂ ਨਾ।
ਹਾਂ। ਬਿਲਕੁਲ।
ਮਤਲਬ ਜਿਸ ਤਰ੍ਹਾਂ ਨਾਲੀਆਂ 'ਚ ਤੁਰਿਆ ਜਾਂਦਾ, ਨਾਲੀਆਂ 'ਚ ਤੁਰਿਆ ਹੀ ਆਉਂਦਾ ਵਾ, ਇਹ ਨਾ ਬਰਬਾਦ ਕਰੋ ਪਾਣੀ।
ਹਾਂ।
ਪਾਣੀ ਦੀ ਜੇ ਬੜੀ ਲੋੜ ਜੇ ਗਾੜੀ, ਪਤਾ ਨਹੀਂ ਆਪਾਂ ਨੂੰ ਰਾਜਸਥਾਨ ਨਾ ਕਿਤੇ ਬਣ ਜੇ ਕਿਸੇ ਦਿਨ ਨੂੰ, ਜਿੰਨੀ ਪਾਣੀ ਦੀ ਗਲਤ ਵਰਤੋਂ ਹੋ ਰਹੀ ਆ।
ਹੂੰ। ਜੀ। ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਪੰਜਾਬੀ ਸੱਭਿਆਚਾਰ ਦੀ ਪੁਰਾਣੀ ਨਿਸ਼ਾਨੀ ਤੁਹਾਨੂੰ ਦਿਖਾਉਣ ਲੱਗਾ ਹਾਂ। ਕੋਈ ਅੱਜ ਕੱਲ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ, ਜਦੋਂ ਪਾਣੀ ਪੀਣਾ ਹੁੰਦਾ ਉਹਨਾਂ ਨੇ ਬਟਨ ਨੱਪਿਆ, ਫਿਲਟਰ ਦੇ ਵਿੱਚੋਂ ਪਾਣੀ ਬਾਹਰ, ਗਲਾਸ ਭਰਿਆ ਤੇ ਪੀ ਲਿਆ। ਨੌਜਵਾਨ ਪੀੜ੍ਹੀ ਜਿਹੜੀ ਅੱਜ ਕੱਲ ਦੀ ਜ਼ਿਆਦੀ ਪੜ੍ਹੀ ਲਿਖੀ ਜਿਹੜੀ ਪੀੜ੍ਹੀ ਹੈ, ਖਾਸ ਕਰਕੇ ਸ਼ਹਿਰਾਂ ਦੇ, ਉਹਨਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਪੁਰਾਣੇ ਸਮਿਆਂ ਦੇ ਵਿੱਚ ਲੋਕ ਪਾਣੀ ਪੀਂਦੇ ਕਿਸ ਤਰ੍ਹਾਂ ਸੀ। ਅੱਜ ਬਹੁਤ ਘੈਂਟ ਵੀਡੀਓ ਆ ਤੇ ਵੀਡੀਓ ਪੂਰਾ ਦੇਖਿਓ, ਸਕਿਪ ਨਾ ਕਰਿਓ। ਇੱਕ ਪੁਰਾਣਾ ਗਾਣਾ ਤੁਸੀਂ ਸੁਣਦੇ ਹੋਵੋਗੇ, ਜੰਗਲ ਦੇ ਵਿੱਚ ਖੂਹਾ ਲਵਾ ਦੇ, ਉੱਤੇ ਪਵਾ ਦੇ ਬੋਰ ਵੇ ਸਖੀਆ, ਨਾਮ ਸਾਈਂ ਦਾ ਬੋਲ। ਸੋ ਇਹ ਗਾਣੇ ਜਦੋਂ ਚੱਲਦੇ ਹੁੰਦੇ ਸੀ, ਨਾਲ ਨਾਲ ਬਲਬਾ ਬਲਦਾਂ ਦੀਆਂ ਟੱਲੀਆਂ ਗਲਾਂ ਦੇ ਵਿੱਚ ਖੜਕਦੀਆਂ ਹੁੰਦੀਆਂ ਸੀ ਤੇ ਇੱਕ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਆਕਾਸ਼ ਦੇ ਵਿੱਚੋਂ ਅੰਮ੍ਰਿਤ ਬਰਸ ਰਿਹਾ ਹੋਵੇ। ਸੋ ਇਹ ਖੂਹ ਦੀਆਂ ਟਿੰਡਾਂ ਨੇ, ਇਹਦੇ ਥੱਲੇ ਜਿੱਥੇ ਮੈਂ ਖੜਾ, ਇਹ ਖੂਹ ਜਿਹੜਾ ਵਾ ਛੱਤ ਦਿੱਤਾ ਗਿਆ ਤੇ ਆਹ ਢੱਕਣ ਚੁੱਕ ਕੇ ਇਹਦੇ ਵਿਚਲਾ ਹਿੱਸਾ ਜਦੋਂ ਜਦੋਂ ਗਿੜਦਾ ਉਹਦੇ ਵਿੱਚੋਂ ਪਾਣੀ ਆਉਂਦਾ ਤੇ ਪਾਣੀ ਇੱਥੋਂ ਆ ਕੇ ਜਾਂਦਾ ਕਿੱਧਰ ਨੂੰ, ਉਹ ਵੀ ਤੁਹਾਨੂੰ ਦਿਖਾ ਦੇਵਾਂ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਥੋੜਾ ਨੇੜੇ ਆ ਜਾਓ। ਤੇ ਇੱਥੋਂ ਦੀ ਪਾਣੀ ਆਉਂਦਾ, ਟਿੰਡਾਂ ਥਾਣੀ ਪਾਣੀ ਲੰਘ ਕੇ ਤੇ ਇਸ ਤਰ੍ਹਾਂ ਆ ਕੇ ਤੇ ਇਹ ਜਿਹੜੀਆਂ ਖੇਲਾਂ ਵਾ ਇਹ ਪਾਣੀ ਦੀਆਂ ਭਰ ਲਿੱਤੀਆਂ ਜਾਂਦੀਆਂ ਤੇ ਇੱਥੋਂ ਗਾਂਹ ਅਗਲੇ ਬੰਨੇ ਨੂੰ ਵਰਤਣ ਵਾਸਤੇ ਇੱਧਰਲੇ ਪਾਸੇ ਟੂਟੀਆਂ ਦਿੱਤੀਆਂ ਹੋਈਆਂ ਨੇ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦਿਓ। ਤੇ ਇੱਥੋਂ ਪਾਣੀ ਭਰ ਕੇ ਲੋਕ ਜਿਹੜੇ ਆ ਉਹ ਵਰਤਦੇ ਹੁੰਦੇ ਸੀ। ਬਾਅਦ ਚ ਸ਼ਾਇਦ ਇਹਦੀ ਰਿਪੇਅਰ ਵਗੈਰਾ ਕੀਤੀ ਗਈ ਇਹਨੂੰ ਸੰਭਾਲਣ ਵਾਸਤੇ, ਪਰ ਨਵੀਂ ਪੀੜ੍ਹੀ ਜਿਹੜੀ ਹੈ ਇਹ ਉਹਨਾਂ ਵਾਸਤੇ ਵੀਡੀਓ ਆ ਜਿਹੜੇ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੇ ਇਹੀ ਵੇਖਿਆ ਕਿ ਅਸੀਂ ਬਸ ਬਟਨ ਨੱਪਿਆ ਤੇ ਪਾਣੀ ਪੀਣ ਵਾਲਾ ਆ ਗਿਆ ਤੇ ਅਸੀਂ ਪਾਣੀ ਪੀ ਲਿਆ। ਪੁਰਾਣੇ ਸਮਿਆਂ ਦੇ ਵਿੱਚ ਲੋਕ ਪਾਣੀ ਕਿੱਥੋਂ ਪੀਂਦੇ ਹੁੰਦੇ ਸੀ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਰਹੇ ਨੇ ਬਾਪੂ ਜੈਮਲ ਸਿੰਘ ਜੀ, ਆਪਾਂ ਕਰਦੇ ਹਾਂ ਗੱਲਬਾਤ। ਪਹਿਲਾਂ ਬਾਪੂ ਜੀ ਨੂੰ ਲਾ ਦਈਏ ਮਾਈਕ, ਫਿਰ ਆਪਾਂ ਬਾਪੂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਬਾਪੂ ਜੀ ਇੱਥੇ ਆ ਜਾਓ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਪੁਰਾਣੇ ਸਮਿਆਂ ਦੇ ਵਿੱਚ ਲੋਕ ਖੂਹਾਂ ਦਾ ਪਾਣੀ ਪੀਂਦੇ ਹੁੰਦੇ ਸੀ, ਅੱਜ ਕੱਲ ਨਵੀਂ ਪੀੜ੍ਹੀ ਜਿਹੜੀ ਹੈ ਉਹ ਬਟਨ ਨੱਪਿਆ ਤੇ ਪਾਣੀ ਆ ਗਿਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਜੀ ਸਾਡੇ ਆੜੀ ਖੂਹੀ ਆ ਨਾ, ਇਹ ਬਜ਼ੁਰਗਾਂ ਤੋਂ ਬਣੀ ਆ।
ਹਾਂ
ਸਾਡੇ ਮੇਰੇ ਦਾਦਾ ਜੀ ਸਰਪੰਚ ਹੁੰਦੇ ਸਰਦਾਰ ਤਾਰਾ ਸਿੰਘ, ਉਹਨਾਂ ਨੇ ਖੂਹੀ ਬਣਵਾਈ ਆ ਤੇ ਇਹ ਮਤਲਬ ਪਾਣੀ ਭਰ ਕੇ ਇੱਥੋਂ ਤੇ ਪੈਂਚ ਸਿੰਘ ਹੁੰਦੇ ਸਾਡੇ ਪਿੰਡ ਚ, ਇੱਕ ਨਿਰੰਜਣ ਸਿੰਘ ਹੁੰਦਾ ਸੀ, ਉਹਨੇ ਘੜਿਆਂ ਰਾਹੀਂ ਪਾਣੀ ਭਰ ਕੇ ਤਿੰਨਾਂ ਪੱਤੀਆਂ ਦੇ ਵਿੱਚ ਸਪਲਾਈ ਕਰਨਾ, ਘਰ ਘਰ ਪਾਣੀ ਪਹੁੰਚਾ ਕੇ ਆਉਣਾ।
ਹੂੰ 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 ਇਹ ਪੈਂਚ ਹੁੰਦੇ ਸੀ, ਉਹਨਾਂ ਨੂੰ ਪੈਂਚ ਆਂਦੇ ਸੀ।
ਪੈਂਚ ਹੁੰਦੇ, ਹਾਂਜੀ ਪੈਂਚ ਹੁੰਦੇ।
ਅੱਛਾ।
ਇਹ ਮਤਲਬ ਜੋ ਬਾਹਰੋਂ ਕੋਈ ਵੀ ਕੰਮ ਧੰਦਾ ਕਰਕੇ ਆਉਣਾ ਜਾਂ ਕੋਈ ਰਿਸ਼ਤੇਦਾਰ ਆਉਣਾ ਵਾ, ਪਾਣੀ ਇੱਥੋਂ ਕੁੜੀਆਂ ਨੇ ਲੈ ਕੇ ਜਾਣਾ ਖੂਹ ਗੇੜ ਕੇ, ਠੰਡਾ ਪਾਣੀ ਤੇ ਵਧੀਆ ਪਾਣੀ।
ਹਾਂ, ਜੀ, ਜੀ।
ਮਤਲਬ ਬਾਅਦ ਚ ਚਲੋ ਮੋਟਰਾਂ ਹੁਣ ਤੇ ਜੋਗੀ ਮਸ਼ੀਨਰੀ ਆ ਗਿਆ, ਹੁਣ ਤੇ ਕਹਿਣ ਵਾਲੀ ਗੱਲ ਹੀ ਨਹੀਂ।
ਹਾਂ,
ਤਿੰਨਾਂ ਪੱਤੀਆਂ ਨੇ ਪਾਣੀ ਇਹ ਖੂਹੀ ਤੋਂ ਪੀਤਾ, ਤਿੰਨਾਂ ਪੱਤੀਆਂ ਪਿੰਡ ਦੇ ਵਿੱਚ ਪਾਣੀ ਇਹ ਖੂਹੀ ਤੋਂ ਲੋਕਾਂ ਪੀਤਾ।
ਵਾਹ। ਹੂੰ
ਕਿਸੇ ਦੇ ਘਰ ਨਲਕਾ ਨਹੀਂ, ਕਿਸੇ ਦੇ ਘਰ ਫਰਿੱਜ ਨਹੀਂ, ਠੰਡਾ ਪਾਣੀ ਮੰਨਿਆ ਜਾਂਦਾ ਤੇ ਖੂਹੀ ਦਾ ਮੰਨਿਆ ਜਾਂਦਾ ਹੈ।
ਹੂੰ ਖੂਹੀ ਦਾ ਮੰਨਿਆ ਜਾਂਦਾ ਹੈ ਤੇ ਪਾਣੀ ਸਾਫ਼ ਵੀ ਹੁੰਦਾ ਹੈ।
ਹਾਂ, ਸਾਫ਼ ਵੀ ਵਧੀਆ ਪਾਣੀ। ਉਹ ਬੰਨੇ ਦੇ ਪਾਣੀ ਘੜੇ ਭਰੀ ਦਿੰਦੇ ਜਿਹਨੇ ਮਤਲਬ ਇਹ ਆਹ ਖੁਰਲੀਆਂ ਜਿਹੜੀਆਂ ਇਹ ਡੰਗਰ ਪਾਣੀ ਡੰਗਰਾਂ ਨੂੰ ਪਿਆਉਣ ਲਈ, ਇੱਕ ਆਹ ਖੁਰਲੀ ਆ, ਇੱਕ ਉਹ ਲੰਮੀ ਲੰਮੀ ਖੁਰਲੀ ਆ।
ਹੂੰ ਆਹ ਹਾਂ, ਜੀ ਜੀ ਜੀ, ਹਾਂ, ਵਾਹ ਵਾਹ,
ਇਹ ਹੁਣ ਇਹਨਾਂ ਜਵਾਨਾਂ ਨੇ, ਆਹ ਜਿਹੜੇ ਮੁੰਡੇ ਆ ਨਾ, ਇਹਨਾਂ ਨੇ ਆ ਆਪਣਾ ਜੋਗਰਾਜ ਆ, ਮੁੰਡੇ ਸਾਜਨ ਹੋਣੀ ਆ, ਨਿੱਕੇ ਹੋਣੇ ਆ, ਇਹਨਾਂ ਨੇ ਆ ਊੜਾ ਆੜਾ ਲਿਖਿਆ ਵਾ ਮਤਲਬ ਨਵੇਂ ਯੁੱਗ ਦਾ ਹੁਣ, ਤੇ ਸਾਫ ਸਫਾਈ ਕਰਕੇ ਤੇ ਰੰਗ ਰੂੰਗ ਕੀਤੀ ਆ, ਤੇ ਇਹਨਾਂ ਮੁੰਡਿਆਂ ਨੇ ਸਾਂਭ ਸੰਭਾਲ ਕੀਤੀ ਆ।
ਹਾਂ, ਹਾਂ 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 ਜੀ
ਹੁਣ ਪਹਿਲੋਂ ਇਹਦਾ ਮਾੜਾ ਹਾਲ ਸੀਗਾ,
ਜੀ ਜੀ, ਪੁਰਾਣਾ ਮਤਲਬ ਸਾਂਭ ਕੇ ਰੱਖਿਆ।
ਹਾਂ ਹੁਣ ਇਹ ਬੱਚਿਆਂ ਨੇ ਸਾਂਭਿਆ ਵਾ ਤੇ ਇਹਨਾਂ ਨੂੰ ਸ਼ੌਂਕ ਵੀ ਜੇ ਮਨ ਦੇ ਵਿੱਚ ਵੀ ਇਹਨੂੰ ਸਾਂਭਣਾ ਵਾ, ਤੇ ਬੜੀ ਵਧੀਆ ਚੀਜ਼ ਸੀ ਇਹ।
ਹੂੰ ਜੀ। ਕਿੰਨਾ ਕੁ ਡੂੰਘਾ ਹੋਊਗਾ ਇਹ ਬਾਪੂ ਜੀ?
ਇਹ ਡੂੰਘਾ ਮੈਂ ਸੱਠ ਫੁੱਟ ਹੋਊਗਾ, ਸੱਠ ਫੁੱਟ।
ਸੱਠ ਫੁੱਟ, ਯਾਨੀ ਕਿ ਪਹਿਲਾਂ ਪਾਣੀ ਸਾਨੂੰ ਸੱਠ ਫੁੱਟ ਤੋਂ ਪੀਣ ਨੂੰ ਮਿਲ ਜਾਂਦਾ ਸੀ, ਵੀਹ ਫੁੱਟ ਤੇ।
ਨਹੀਂ, ਪਹਿਲੋਂ ਪਾਣੀ ਵੀਹ ਫੁੱਟ ਦੇ ਸੀ, ਵੀਹ ਫੁੱਟ ਤੇ ਪਾਣੀ ਸੀ ਤੇ ਪਾਣੀ ਟਿੰਡਾਂ ਰਾਹੀਂ ਆ ਜਾਂਦਾ ਸੀ, ਮੁਕਾਈ ਜਾਈਦਾ, ਲਈ ਜਾਈਦਾ, ਲੋਕੀ ਘਰੋਂ ਲਈ ਜਾਂਦੇ, ਮੁੱਕਦਾ ਨਹੀਂ, ਉਹਨਾਂ ਥੱਲਿਓਂ ਆਈ ਜਾਂਦਾ ਸੀ।
ਹੂੰ ਹੂੰ
ਅੱਜ ਹੁਣ ਪਾਣੀ ਥੱਲੇ ਜਾਣ ਦੇ ਕਾਰਨ ਇਹ ਬੰਦ ਹੋ ਗਈ ਆ।
ਜੀ।
ਪਾਣੀ ਬਿਲਕੁਲ ਥੱਲੇ ਚਲੇ ਗਿਆ, ਹੁਣ ਸੌ ਫੁੱਟ ਦੇ ਪਾਣੀ ਚਲੇ ਗਿਆ, ਉਹਦਾ ਕਾਰਨ ਇਹ ਖੂਹੀ ਬੰਦ ਹੋ ਗਈ।
ਹਾਂ ਹਾਂ ਹਾਂ। ਜਦੋਂ ਨਾ ਅਸੀਂ ਇਹ ਲੋਕਾਂ ਨੂੰ ਗੱਲ ਕਹਿੰਦੇ ਨਾ ਵੀ ਪਾਣੀ ਵੇਸਟ ਨਾ ਕਰੋ, ਸਾਡੀਆਂ ਬੀਬੀਆਂ ਵੀ ਟੂਟੀਆਂ ਛੱਡ ਸਕਦੀਆਂ, ਨਾਲੀਆਂ 'ਚ ਤੁਰਿਆ ਜਾਂਦਾ ਹੈ ਨਾ, ਜਾਂ ਕਈ ਵਾਰੀ ਆਪਾਂ ਕਿਸਾਨ ਭਰਾ ਵੀ ਸਾਡੇ ਜਿਹੜੇ ਉਹ ਅਣਗਹਿਲੀ ਕਰ ਜਾਂਦੇ, ਸਾਰੀ ਸਾਰੀ ਰਾਤ ਜਿਹੜੀ ਚੱਲਦੀ ਰਹਿੰਦੀ ਬਿਨਾਂ ਵਜ੍ਹਾ ਤੋਂ।
ਹਾਂ, ਅਣਗਹਿਲੀ ਕਰਦੇ
ਉਹ ਉਹ ਉਹਨਾਂ ਨੂੰ ਇੱਕ ਮੈਸੇਜ ਅਸੀਂ ਜਦੋਂ ਦਿੰਦੇ ਆ ਨਾ ਜੀ ਵੀ ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਾਣੀ ਪੀਣ ਨੂੰ ਨਹੀਂ ਮਿਲਣਾ, ਉਹ ਕਹਿੰਦੇ ਤੁਹਾਡਾ ਦਿਮਾਗ ਖਰਾਬ ਹੈ, ਧਰਤੀ ਤੋਂ ਵੀ ਕਦੀ ਪਾਣੀ ਮੁੱਕ ਸਕਦਾ?
ਨਹੀਂ ਮਿਲਦਾ। ਵੇਖੋ, ਸਾਡੇ ਵੇਖਣ ਦੇ ਵਿੱਚ ਪੱਚੀ ਫੁੱਟ ਤੇ ਪਾਣੀ ਸੀ, ਵੀਹ ਪੱਚੀ ਫੁੱਟ ਤੇ ਪਾਣੀ ਸੀ।
ਆਹ।
ਅੱਜ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਆ, ਅੱਜ ਸੌ ਫੁੱਟ ਤੇ ਚਲੇ ਗਿਆ ਤੇ ਪਾਣੀ ਜਾ ਹੀ ਰਿਹਾ।
ਬਿਲਕੁਲ। ਹੂੰ।
ਵੇਸਟ ਕਰਨ ਵਾਲਿਆਂ ਨੂੰ ਦੱਸੀਦਾ ਵੀ ਨਾ ਕੰਮ ਕਰੋ, ਨਾ ਪਾਣੀ ਬਰਬਾਦ ਕਰੋ, ਮੰਨਦੇ ਨਹੀਂ ਲੋਕ।
ਹਾਂ, ਸਹੀ ਗੱਲ ਆ।
ਆ ਪਿੰਡਾਂ ਦੇ ਵਿੱਚ ਵੀ ਨਾਲੀਆਂ ਭਰੀਆਂ ਜਾਂਦੀਆਂ, ਕਿੰਨਾ ਗੰਦ ਪਿਆ ਪਾਣੀ ਦਾ, ਬੁਰਾ ਹਾਲ ਆ, ਪਰ ਪਾਣੀ ਲੋੜ ਮੁਤਾਬਕ ਕੋਈ ਨਹੀਂ ਵਰਤਦਾ, ਸਭ ਵੇਸਟ ਹੀ ਕਰਦੇ ਜਿੰਨਾ ਕਰਦੇ।
ਹੂੰ। ਸਹੀ। ਹੂੰ ਹੂੰ। ਇੱਕ ਤੁਸੀਂ ਸ਼ੁਰੂ ਤੇ ਗੱਲ ਕੀਤੀ ਵੀ ਪੈਂਚ ਹੁੰਦੇ ਸੀ ਜਿਹੜੇ ਪਾਣੀ ਘਰ ਘਰ ਪਹੁੰਚਾਉਂਦੇ ਹੁੰਦੇ ਸੀ, ਉਹ ਕੀ ਸਰਕਾਰ ਵੱਲੋਂ ਕੋਈ ਤਨਖਾਹੀਏ ਰੱਖੇ ਗਏ ਹੁੰਦੇ ਸੀ?
ਨਹੀਂ, ਉਹਨਾਂ ਨੂੰ ਘਰਾਂ ਦੇ ਵਿੱਚੋਂ ਮਤਲਬ ਜਿਹੜਾ ਉਹ ਸਰਦਾਰ ਨਰਿੰਜਨ ਸਿੰਘ ਸੀ ਨਾ, ਪੈਂਚ ਸਿੰਘ, ਇੱਕ ਉਹਨਾਂ ਦੀ ਸਾਡੀ ਤਾਈ ਲੱਗਦੀ ਸੀ, ਉਹਦੇ ਮੈਨੂੰ ਨਾਂ ਦਾ ਪਤਾ ਨਹੀਂਗਾ, ਉਹ ਘਰ ਘਰ ਪਾਣੀ ਪਹੁੰਚਾ ਕੇ ਆਉਂਦੇ ਸੀ ਤੇ ਉਦੋਂ ਹਾੜੀ ਸਾਉਣੀ ਦੇਈਦਾ ਉਹਨਾਂ ਨੂੰ ਦਾਣੇ, ਕੁਝ ਸਾਉਣੀ ਚੋਂ ਦੇ ਦੇਣੇ, ਕੁਹਾੜੀ ਚੋਂ ਦੇ ਦੇਣੇ, ਕਣਕ ਦੀ ਕਣਕ ਦੇ ਦੇਣੀ, ਝੋਨੇ ਦਾ ਝੋਨਾ ਦੇ ਦੇਣਾ।
ਹਾਂ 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 ਜੀ, ਹਾਂ, ਹਾੜੀ ਸਾਉਣੀ ਮਤਲਬ ਦਾਣੇ। ਅੱਛਾ। ਹਾਂ।
ਉਹ ਬਾਬਤ ਹੀ ਹੁੰਦੀਆਂ ਸੀ, ਝੋਨਾ ਤੇ ਹੁੰਦਾ ਹੀ ਨਹੀਂ, ਤੇ ਉਹ ਹਾੜੀ ਸਾਉਣੀ ਲੈਂਦੇ ਹੁੰਦੇ ਸੀ।
ਹੂੰ। ਵਾਹ।
ਤੇ ਮਤਲਬ ਜਾਂ ਉਹਨਾਂ ਵਿਚਾਰਿਆਂ ਨੇ ਪਾਣੀ ਚੁੱਕ ਕੇ ਛੱਡ ਕੇ ਆਉਣਾ ਘਰ, ਬੜੀ ਸੇਵਾ ਕੀਤੀ ਉਹਨੇ।
ਹੂੰ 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 ਜੀ।
ਹੁਣ ਤੇ ਬਜ਼ੁਰਗ ਹੋਇਆ, ਉਹਨਾਂ ਦਾ ਪਰਿਵਾਰ ਵੀ ਇੱਥੇ ਚਲੇ ਗਿਆ, ਤੇ ਬਹੁਤ ਜ਼ਿਆਦਾ ਸੇਵਾ ਕਰਦੇ ਹੁੰਦੇ।
ਇਹ ਇਹ ਜਿਹੜੀ ਡਿਊਟੀ ਆ ਪਾਣੀ ਘਰ ਘਰ ਪਹੁੰਚਾਉਣ ਦੀ, ਇਹ ਕੋਈ ਵੀ ਕਰ ਸਕਦਾ ਸੀ ਕਿ ਜਾਂ ਕੋਈ ਸਪੈਸ਼ਲ ਪੰਚਾਇਤ ਵੱਲੋਂ ਰੱਖੇ ਜਾਂਦੇ?
ਹਾਂ, ਸੇਵਾ ਤੌਰ ਤੇ ਕਰ ਸਕਦਾ ਕੋਈ, ਪੰਚਾਇਤ ਵੱਲੋਂ ਕੋਈ ਮਤਲਬ ਨਾ ਪੰਚਾਇਤ ਵੱਲੋਂ ਨਾ ਸਰਕਾਰ ਵੱਲੋਂ ਇਹ ਕੋਈ ਸਹੂਲਤ ਨਹੀਂ ਗੀ।
ਕੋਈ ਵੀ? ਹੂੰ ਜੀ।
ਇਹ ਮਤਲਬ ਅੱਜ ਵੀ ਕੋਈ ਜਲ ਕੇ ਇਹਨੂੰ ਛਕਾਉਂਦਾ ਵਾ, ਛਬੀਲ ਲਾਉਂਦਾ ਵਾ ਸੇਵਾ ਤੌਰ ਤੇ, ਕੋਈ ਕਿਸੇ ਤੋਂ ਮਤਲਬ ਸਿੱਖ ਧਰਮ ਦੇ ਵਿੱਚ ਆ ਵੀ ਮੰਗਣਾ ਨਹੀਂ, ਜੋ ਵੀ ਕਿਸੇ ਨੇ ਗੁਰੂ ਘਰ ਨੂੰ ਦੇਣਾ ਦੇਣਾ ਵਾ, ਛਬੀਲ ਲਾਓ, ਲੰਗਰ ਲਾਓ, ਆ ਗੁਰਦੁਆਰਾ ਸਾਹਿਬਾਂ 'ਚ ਲੰਗਰ ਚੱਲਦੇ ਆ, ਤੇ ਸੇਵਾ 'ਚ ਹੀ ਜ਼ਿਆਦਾ ਕੰਮ ਕਰਦੇ ਆ, ਮਤਲਬ ਆਪਣੇ ਧਰਮ ਹੈਗਾ ਵਾ ਮਹਾਰਾਜ ਦੀ ਕਿਰਪਾ।
ਸੇਵਾ ਤੌਰ ਤੇ, ਮੰਗਣਾ ਨਹੀਂ, ਹੂੰ ਹੂੰ ਜੀ, ਬਿਲਕੁਲ। ਹੂੰ। ਖੂਹਾਂ ਤੋਂ ਬਾਅਦ ਨਲਕੇ ਆ ਗਏ, ਖੂਹ ਹੋ ਗਿਆ। ਤੁਸੀਂ ਕਿਹਾ ਵੀ ਉਦੋਂ ਵੀਹ ਪੱਚੀ ਫੁੱਟ ਤੇ ਪਾਣੀ ਮਿਲ ਜਾਂਦਾ ਸੀ, ਅੱਜ ਪਾਣੀ ਜਿਹੜਾ ਵਾ ਸਾਨੂੰ ਤਿੰਨ ਸੌ ਸਾਢੇ ਤਿੰਨ ਸੌ ਫੁੱਟ ਤੇ ਵੀ ਓਨਾ ਵਧੀਆ ਨਹੀਂ ਮਿਲ ਰਿਹਾ।
ਨਹੀਂ ਮਿਲਦਾ।
ਕਿਵੇਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਉਹ ਟਾਈਮ ਬੜਾ ਵਧੀਆ ਸੀ, ਮਤਲਬ ਪਾਣੀ ਇੰਨੇ ਜ਼ਹਿਰੀਲੇ ਜ਼ਿਆਦੇ ਹੋ ਗਏ ਆ ਵੀ ਆਪਾਂ ਜਿਹੜਾ ਪੰਜ ਸੌ ਫੁੱਟ ਬੋਰ ਆ ਉਹਦਾ ਪਾਣੀ ਪੀਣ ਵਾਲਾ, ਦੋ ਸੌ ਸੌ ਫੁੱਟ ਵਾਲੇ ਦਾ ਪਾਣੀ ਨਹੀਂ ਪੀਣ ਵਾਲਾ ਰਿਹਾ।
ਹਾਂ ਜੀ, ਬਿਲਕੁਲ।
ਉਹਦੇ ਚ ਦੱਸਦੇ ਪੱਥਰੀਆਂ ਦੀ ਪ੍ਰੋਬਲਮ ਜਿੰਨੀ ਆ ਰਹੀ ਆ ਉਹ ਪਾਣੀ ਦੇ ਕਾਰਨ ਆ।
ਹੂੰ ਹੂੰ।
ਤੇ ਜੇ ਡੂੰਘਾ ਬੋਰ ਹੋਊਗਾ, ਡੂੰਘਾ ਨਾਲ ਆਪਾਂ ਮਾੜੇ ਬੰਦੇ ਕਰਾ ਵੀ ਨਹੀਂ ਸਕਦੇ, ਤਕੜਾ ਬੰਦਾ ਕੋਈ ਜ਼ਿਮੀਂਦਾਰ ਤਕੜਾ ਹੋਊ ਤੇ ਉਹ ਹੀ ਪੰਜ ਸੌ ਫੁੱਟ ਬੋਰ ਕਰਾਊ, ਜਾਂ ਗੁਰੂ ਘਰ ਕਿਸੇ ਹੋਊਗਾ, ਜਿੰਨੇ ਵੀ ਗੁਰੂ ਘਰ ਉੱਥੇ ਤੇ ਹੈਗੇ ਹੀ ਆ, ਤੇ ਮਤਲਬ ਆਪਾਂ ਜਿਹੜਾ ਉਹ ਟਾਈਮ ਚੰਗਾ ਸੀ, ਜਿਹੜਾ ਖੂਹੀਆਂ ਤੋਂ ਗੇੜ ਕੇ ਪੀਣ ਵਾਲਾ ਸੀ ਨਾ, ਬਹੁਤ ਵਧੀਆ ਟਾਈਮ ਸੀ।
ਸਹੀ ਗੱਲ ਆ। ਹੂੰ ਹੂੰ। ਹੂੰ ਹੂੰ। ਕੀ ਕਾਰਨ ਮੰਨਦੇ ਹੋ ਪਾਣੀ ਦਾ ਥੱਲੇ ਜਾਣਾ?
ਪਾਣੀ ਦਾ ਥੱਲੇ ਜਾਣਾ, ਇੱਕ ਤੇ ਕੋਈ ਖਿੱਚ ਵੀ ਜ਼ਿਆਦੀ ਹੋ ਗਈ ਪਾਣੀ ਨੂੰ, ਮੋਟਰਾਂ ਲੱਗ ਗਈਆਂ, ਸਮਰਸੀਕਲ ਬੋਰ ਹੋ ਗਏ, ਜਾਂ ਕੋਈ ਲਾ ਲਓ ਤੁਸੀਂ ਥੱਲਿਓਂ ਵੀ ਪਾਣੀ ਖਿੱਚੀਦਾ ਹੀ ਜਾਂਦਾ ਵਾ।
ਹੂੰ ਹੂੰ ਖਿੱਚੀਦਾ ਜਾਂਦਾ, ਕਿਉਂਕਿ ਉਦੋਂ ਉਦੋਂ ਜਿਸ ਤਰ੍ਹਾਂ ਹੁਣ ਇਹ ਸਾਰੇ ਵਿਹੜੇ ਦਾ ਇੱਕ ਖੂਹ ਤੁਸੀਂ ਕਹਿ ਰਹੇ ਹੋ, ਸਾਰੇ ਪਿੰਡ ਦਾ ਹੀ ਲਗਭਗ ਤਿੰਨਾਂ ਪੱਤੀਆਂ ਦਾ, ਤਿੰਨਾਂ ਪੱਤੀਆਂ ਦਾ ਇੱਕ ਖੂਹ ਹੀ, ਸਾਰਿਆਂ ਨੇ ਇੱਥੋਂ ਪਾਣੀ ਲੈ ਕੇ ਜਾਣਾ।
ਹਾਂ ਹਾਂ, ਤਿੰਨਾਂ ਪੱਤੀਆਂ ਦਾ, ਇੱਥੋਂ ਪਾਣੀ ਲੈ ਕੇ
ਹੁਣ ਹਰ ਘਰ ਦੇ ਵਿੱਚ ਮੋਟਰ ਲੱਗ ਗਈ ਹੈ।
ਮੋਟਰ ਲੱਗ ਗਈ, ਹਰ ਘਰ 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 ਦੇ ਵਿੱਚ ਮੋਟਰ ਲੱਗੀ ਆ।
ਹਾਂ ਹਾਂ,
ਜਿਹਦੇ ਦੋ ਤਿੰਨ ਭਰਾ ਵਾ ਨਾ, ਦੋ ਤਿੰਨਾਂ ਭਰਾਵਾਂ ਦੀਆਂ ਵੱਖਰੀਆਂ ਵੱਖਰੀਆਂ ਵਾ।
ਵੱਖਰੀਆਂ ਲੱਗੀਆਂ।
ਹਾਂ, ਤੇ ਹੁਣ ਪਾਣੀ ਦੀ ਬਹੁਤ ਜ਼ਿਆਦਾ ਬਰਬਾਦੀ ਹੋ ਰਹੀ ਆ।
ਸ਼ਾਇਦ ਸ਼ਾਇਦ ਤੁਹਾਨੂੰ ਪਤਾ ਹੋਊਗਾ ਵੀ ਕਹਿੰਦੇ ਪੁਰਾਣੇ ਸਮੇਂ ਤੇ ਬੋਰ ਕਰਨ ਦੀ ਇਜਾਜ਼ਤ ਜਿਹੜੀ ਉਹ ਵੀ ਲੈਣੀ ਪੈਂਦੀ ਸੀ, ਪਰਮਿਸ਼ਨ ਲੈਣੀ ਪੈਂਦੀ ਸੀ।
ਨਹੀਂ, ਸਾਡੇ ਵੇਖਣ 'ਚ ਨਹੀਂ ਹੋਇਆ ਇਹ।
ਹਾਂ
ਇਹ ਸਾਡੇ ਪਹਿਲਾਂ ਭਾਵੇਂ ਹੋ ਜੇ, ਇਹ ਸਾਡੇ ਵੇਖਣ 'ਚ ਨਹੀਂ ਪਰਮਿਸ਼ਨ ਲੈਣੀ ਪਈ।
ਹਾਂ ਹਾਂ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਕੋਈ ਬੋਰ ਕਰ ਸਕਦਾ।
ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਬੋਰ ਕਰੋ, ਹੋ ਸਕਦਾ ਬਾਹਰਲੀਆਂ ਸਟੇਟਾਂ 'ਚ ਹੋਵੇ, ਪਰ ਇੱਥੇ ਨਹੀਂ, ਆਪਣੇ ਨਹੀਂ।
ਹੂੰ ਹੂੰ ਇੱਕ ਮੈਸੇਜ ਉਹਨਾਂ ਲੋਕਾਂ ਨੂੰ ਜਿਹੜੇ ਪਾਣੀ ਦੀ ਵੇਸਟੇਜ ਕਰ ਰਹੇ ਨੇ।
ਹਾਂ, ਸਾਂਭ ਕੇ ਰੱਖਣ ਪਾਣੀ, ਲੋੜ ਮੁਤਾਬਕ ਵਰਤਣ।
ਹੂੰ ਹਾਂ
ਪਿੰਡਾਂ 'ਚ ਵੀ ਧੀਆਂ ਭੈਣਾਂ ਨੂੰ ਬੇਨਤੀ ਆ ਵੀ ਜਿੰਨਾ ਲੋੜ ਆ ਓਨਾ ਵਰਤੋ, ਫਾਲਤੂ ਨਾ।
ਹਾਂ, ਬਿਲਕੁਲ,
ਮਤਲਬ ਜਿਸ ਤਰ੍ਹਾਂ ਨਾਲੀਆਂ 'ਚ ਤੁਰਿਆ ਜਾਂਦਾ, ਨਾਲੀਆਂ 'ਚ ਤੁਰਿਆ ਹੀ ਆਉਂਦਾ ਵਾ, ਇਹ ਨਾ ਬਰਬਾਦ ਕਰੋ ਪਾਣੀ।
ਹਾਂ
ਪਾਣੀ ਦੀ ਜੇ ਬੜੀ ਲੋੜ ਜੇ ਗਾੜੀ, ਪਤਾ ਨਹੀਂ ਆਪਾਂ ਨੂੰ ਰਾਜਸਥਾਨ ਨਾ ਕਿਤੇ ਬਣ ਜੇ ਕਿਸੇ ਦਿਨ ਨੂੰ, ਜਿੰਨੀ ਪਾਣੀ ਦੀ ਗਲਤ ਵਰਤੋਂ ਹੋ ਰਹੀ ਆ।
ਹੂੰ ਜੀ, ਬਿਲਕੁਲ।
ਤੇ ਚਲੋ,
ਕਿਸੇ ਨਾ ਕਿਤੇ ਮਤਲਬ ਲੱਗਦਾ ਨਹੀਂਗਾ ਵੀ ਜ਼ਿਆਦਾਤਰ ਸਰਕਾਰਾਂ ਵੀ ਖੇਤੀਬਾੜੀ ਨੂੰ ਜ਼ਿਆਦਾ ਦੋਸ਼ੀ ਮੰਨਦੀਆਂ ਵੀ ਅਸੀਂ ਝੋਨੇ ਦੇ ਫਸਲੀ ਚੱਕਰਾਂ ਚੋਂ ਨਿਕਲਣਾ ਨਹੀਂ ਚਾਹੁੰਦੇ, ਝੋਨਾ ਜਾਂ ਕਣਕ ਦੇ ਫਸਲੀ ਚੱਕਰਾਂ ਚੋਂ ਅਸੀਂ ਬਾਹਰ ਆਈਏ ਤੇ ਕੋਈ ਬਦਲਾਅ ਦਿੱਤਾ ਜਾਵੇ।
ਹਾਂ, ਬਦਲਾਅ ਦਿੰਦੀ ਆ ਸਰਕਾਰ ਵੀ, ਰੌਲਾ ਪਾਉਂਦੀ ਆ, ਕਿਸਾਨ ਵੀ ਉਹ ਕੰਮ ਕਰ ਰਹੇ ਆ।
ਹੂੰ ਹੂੰ
ਹੁਣ ਭਾਅ ਨਹੀਂ ਮਿਲ ਰਿਹਾ, ਮਕਈ ਆ ਧੱਕੇ ਖਾਣ ਡਈ ਆ, ਲੋਕੀ ਮੰਡੀਆਂ 'ਚ ਮਕਈ ਲੈ ਕੇ ਆਉਂਦੇ, ਰੇਟ ਨਹੀਂ ਮਿਲ ਰਿਹਾ।
ਹੂੰ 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 ਹੂੰ
ਝੋਨਾ ਲੈ ਕੇ ਜਾਂਦੇ, ਉਹਦਾ ਰੇਟ ਨਹੀਂ ਮਿਲ ਰਿਹਾ।
ਹੂੰ
ਕਿਸਾਨ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ।
ਹੂੰ
ਐਵੇਂ ਤੇ ਨਹੀਂ ਕਿਸਾਨ ਸੜਕਾਂ ਤੇ ਆਉਂਦਾ, ਅਸਕਰ ਤੰਗੀ ਹੈਗੀ ਆ ਤੇ ਆਉਂਦਾ ਵਾ।
ਤੰਗੀ ਹੈਗੀ ਆ।
ਤੇ ਹਰ ਇੱਕ ਬੰਨਿਓ ਇਹਨੂੰ ਮਜਬੂਰ ਕਰੀ ਜਾਂਦੇ ਆ, ਆਹ ਝੋਨਾ ਨਾ ਲਾਓ, ਆਹ ਨਾ ਕਰੋ, ਫਿਰ ਕਰੇ ਕੀ?
ਹੂੰ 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 ਹੂੰ
ਮੂੰਗੀ ਦਾ ਰੇਟ ਨਹੀਂ ਮਿਲ ਰਿਹਾ, ਫਿਰ ਮਕਈ ਦਾ ਰੇਟ ਨਹੀਂ ਮਿਲ ਰਿਹਾ, ਜਿਹੜੀ ਵੀ ਫਸਲ ਬੀਜਦਾ ਉਹਦਾ ਰੇਟ ਨਹੀਂ ਮਿਲ ਰਿਹਾ।
ਜੀ ਜੀ ਹੂੰ
ਤੇਲ ਸਾਨੂੰ ਰਾਜਸਥਾਨ ਚੋਂ, ਗੁਜਰਾਤ ਚੋਂ ਆਉਂਦਾ ਵਾ, ਆਪਣੇ ਰਾਜਸਥਾਨ ਚੋਂ, ਹਰਿਆਣੇ ਚੋਂ ਆਉਂਦਾ ਵਾ।
ਬਿਲਕੁਲ,
ਤੇਲ ਸਾਨੂੰ ਸਵਾ ਸੌ ਰੁਪਈਆ ਲੀਟਰ ਮਿਲਦਾ, ਇੱਕ ਕਿਲੋ ਮਿਲਦਾ ਵਾ।
ਇਸ ਤਰ੍ਹਾਂ ਹੀ ਆ।
ਡੀਜ਼ਲ ਪੈਟਰੋਲ ਆ ਤੇ ਉਹ ਸਾਨੂੰ ਸੌ ਰੁਪਏ ਦੇ ਅੰਦਰ ਬਾਹਰ ਮਿਲ ਰਿਹਾ ਵਾ।
ਹਾਂਜੀ, ਨੱਬੇ ਪਚਾਨਵੇਂ।
ਤੇ ਵੇਖੋ, ਸਾਡੀ ਫਸਲ ਦਾ ਕੋਈ ਰੇਟ ਹੀ ਨਹੀਂ।
ਹੂੰ
ਪਾਣੀ ਵੀ ਜਿਹੜਾ ਪੈਕ ਕਰਕੇ ਵੇਚਦੇ ਆ, ਵੀਹ ਰੁਪਏ ਬੋਤਲ ਹੋ ਗਈ ਆ, ਤੇ ਸਾਡੀ ਫਸਲ ਦਾ ਕੋਈ ਰੇਟ ਹੀ ਨਹੀਂ ਦੇ ਰਿਹਾ।
ਬਿਲਕੁਲ। ਹੂੰ ਹੱਲ ਕੀ ਹੋਊ ਇਹਦਾ?
ਹੱਲ ਹੁਣ ਸਰਕਾਰਾਂ ਹੀ ਕਰਨ, ਬਾਕੀ ਮਹਾਰਾਜ ਕਿਰਪਾ ਕਰੇ ਤੇ ਭਾਵੇਂ ਹੋ ਜੇ, ਉਦਾਂ ਤੇ ਕੋਈ ਹੱਲ ਨਹੀਂ
ਹੂੰ ਸਰਕਾਰ ਨੂੰ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਵੀ ਨਹੀਂ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਹਜ਼ਾਰ ਫੁੱਟ ਤੋਂ ਡੂੰਘਾ ਪਾਣੀ ਮਿਲਣਾ ਹੈ।
ਚਾਹੀਦਾ। ਹਾਂ, ਜੇ ਮਿਲਣਾ ਸਹੀ ਗੱਲ ਆ।
ਇਹ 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 ਗੱਲ ਮੰਨਦੇ ਹੋ ਨਾ ਇਸ ਗੱਲ ਨੂੰ?
ਬਾਕੀ ਸਰਕਾਰਾਂ ਵੀ ਕੰਮ ਚੰਗੇ ਕਰ ਰਹੀਆਂ, ਮਾੜੇ ਨਹੀਂ ਕਰ ਰਹੀਆਂ। ਹੁਣ ਟੈਂਕੀਆਂ ਪਿੰਡ ਪਿੰਡ ਲਾਈਆਂ, ਚਲੋ ਪਿੰਡ ਵਾਲਿਆਂ ਈਰਖਾਬਾਜੀ ਨਾਲ ਨਹੀਂ ਚੱਲਣ ਦਿੱਤੀਆਂ।
ਹੂੰ
ਕਦੀ ਕੋਈ ਆਂਦਾ ਮੈਂ ਗਾੜੀ ਆਉਣਾ ਚਾਹੀਦਾ, ਕਦੀ ਕੋਈ ਆਂਦਾ।
ਹੂੰ
ਸਾਡੇ ਨਾਲ ਸਰਦਾਰ ਮਿਲਖਾ ਉਹਨੇ ਟੈਂਕੀ ਲਵਾਈ ਪਿੰਡ ਦੇ ਵਿੱਚ, ਅੱਧੇ ਪੈਸੇ ਗਵਰਨਮੈਂਟ ਨੇ ਪਾਏ, ਅੱਧੇ ਉਹਨਾਂ ਪਾਏ ਆ, ਗਰਾਈ ਕਰਕੇ ਪਿੰਡ ਚੋਂ, ਤੇ ਪਰ ਉਹ ਚੱਲਣ ਨਹੀਂ ਦਿੱਤੀ ਈਰਖਾਬਾਜੀ ਵਾਲਿਆਂ, ਉਹ ਹੁਣ ਬੰਦ ਪਈ ਆ।
ਹੂੰ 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 ਹੂੰ
ਤੇ ਬਾਕੀ ਟਾਈਮ ਆਊਗਾ ਕਿਤੇ ਵੇਖ।
ਇਹ ਇੱਕ ਨਾ ਹੋਰ ਵਿਗਿਆਨੀ ਇਹ ਵੀ ਗੱਲ ਕਹਿ ਰਿਹਾ ਵੀ ਪਾਣੀ ਦਾ ਥੱਲੇ ਜਾਣਾ ਨਾ ਕੁਝ ਹੱਦ ਤੱਕ ਰੁੱਖਾਂ ਦਾ ਘਟਣਾ ਵੀ ਹੈਗਾ, ਵੀ ਰੁੱਖ ਜਿਹੜੇ ਵੱਢੇ ਜਾ ਰਹੇ ਨੇ।
ਇਹ ਵੀ ਹੋ ਸਕਦਾ, ਹੋ ਸਕਦਾ।
ਹੂੰ
ਬਾਕੀ ਕਿੱਕਰ ਜਿਹੜੀ ਆ, ਕਿੱਕਰ ਤੇ ਖਤਮ ਹੋ ਗਈ, ਕਿਉਂਕਿ ਕਿੱਕਰ ਨੂੰ ਜਾ ਪਾਣੀ ਨਹੀਂ ਮਿਲ ਰਿਹਾ, ਸੌ ਫੁੱਟ ਤੇ ਪਾਣੀ ਚਲੇ ਗਿਆ ਵਾ।
ਹੂੰ ਹੂੰ ਬਿਲਕੁਲ।
ਉਹਨੂੰ ਸਰਵਾਈ ਚਾਹੀਦੀ ਤੇ ਕਿੱਕਰ ਹੋਊਗੀ।
ਹਾਂ, ਸਹੀ ਹੈ।
ਟਾਹਲੀਆਂ ਵੀ ਸੁੱਕ ਰਹੀਆਂ ਵਾ। ਇੱਕ ਸਪੈਦਾ ਤੇ ਪਪੂਲਰ ਹੁਣ ਹੋ ਰਹੇ ਜਾਂ ਬੋਹੜ ਹੋ ਰਹੇ ਆ, ਪਿੱਪਲ ਹੋ ਰਹੇ ਆ, ਇਹ ਕੋਈ ਜ਼ਿਆਦਾ ਰੁੱਖ ਹੁਣ ਲਾ ਕੇ ਵੀ ਖੁਸ਼ ਨਹੀਂ ਆ, ਉਹ ਵੀ ਗਏ।
ਹਾਂ ਹਾਂ, ਸਾਡੇ ਰਵਾਇਤੀ ਰੁੱਖ ਵੀ ਗਏ, ਅਸੀਂ ਪਾਣੀ ਵੀ ਗਵਾ ਲਿਆ, ਤੇ ਇਹ ਆਉਣ ਵਾਲੇ ਸਮੇਂ 'ਚ ਖਤਰੇ ਦੀ ਘੰਟੀ ਹੈ।
ਹਾਂ, ਵੇਖੋ ਮਹਾਰਾਜ ਕੀ ਕਰਦਾ ਹੁਣ, ਉਹਦੇ ਰੰਗ ਆ ਗਾੜੀ, ਜੋ ਕਰੂ ਚੰਗਾ ਹੀ ਕਰੂ।
<laughs> ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਸਾਡਾ ਅੱਜ ਦਾ ਵਿਸ਼ਾ ਇਹੀ ਆ ਵੀ ਕੁਝ ਨਾ ਜਿਹੜੇ ਨਵੀਂ ਪੀੜ੍ਹੀ ਆ ਉਹਨਾਂ ਨੂੰ ਦੱਸ ਸਕੀਏ ਅਸੀਂ ਕਿ ਪੁਰਾਣੇ ਜਿਹੜੇ ਸਾਡੇ ਨੌਜਵਾਨ, ਜਿਹੜੇ ਪੁਰਾਣੇ ਸਾਡੇ ਬਜ਼ੁਰਗ ਸੀਗੇ, ਉਹ ਪਾਣੀ ਕਿਵੇਂ ਪੀਂਦੇ ਸੀ, ਕਿ ਅੱਜ ਕੱਲ ਲੋਕਾਂ ਨੂੰ ਇਹ ਚੀਜ਼ਾਂ ਪਤਾ ਹੀ ਨਹੀਂਗਾ ਕਿ ਪਾਣੀ ਕਿਵੇਂ ਤੇ ਕਿੱਥੋਂ ਕੱਢਿਆ ਜਾਂਦਾ ਸੀ। ਇਸ ਤਰ੍ਹਾਂ ਦੇ ਖੂਹ ਹੁੰਦੇ ਸੀ ਪਹਿਲਾਂ। ਇਹ ਖੂਹ, ਖੂਹ ਤੋਂ ਬਾਅਦ ਛੋਟੇ ਨਲਕੇ ਆ ਗਏ। ਨਲਕਾ ਵੀ ਪਹਿਲਾਂ ਕਿਤੇ ਵਿਹੜੇ ਦੇ ਵਿੱਚ ਇੱਕ ਹੁੰਦਾ ਸੀ, ਮੁੜ ਕੇ ਘਰ ਘਰ ਨਲਕੇ ਵੀ ਲੱਗ ਗਏ, ਹੁਣ ਘਰ ਘਰ ਦੇ ਵਿੱਚ ਬੋਰ ਹੋ ਗਏ। ਤੋਂ ਪਾਣੀ ਦੀ ਵੇਸਟੇਜ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਗਿਆਨੀ ਕਹਿ ਰਹੇ ਵੀ ਦੋ ਹਜ਼ਾਰ ਚਾਲੀ ਦੇ ਵਿੱਚ ਤੁਹਾਨੂੰ ਹਜ਼ਾਰ ਫੁੱਟ ਤੋਂ ਜਾ ਕੇ ਪੀਣ ਵਾਲਾ ਪਾਣੀ ਮਿਲਣਾ ਹੈ। ਸੋ ਅਸੀਂ ਪੀਣ ਵਾਲੇ ਪਾਣੀ ਦੀ ਗੱਲ ਕਰ ਰਹੇ ਹਾਂ, ਇਹ ਗੌਰ ਕਰਿਓ ਜੇ ਜ਼ਰੂਰ। ਕਈ ਲੋਕ ਆਖ ਦਿੰਦੇ ਲੈ ਵੀ ਧਰਤੀ ਤੇ ਵੀ ਕਦੀ ਪਾਣੀ ਮੁੱਕ ਸਕਦਾ, ਇਹ ਤੇ ਐਵੇਂ ਜਾਣ ਕੇ ਰੌਲਾ ਪਾਉਂਦੇ। ਅਸੀਂ ਰੌਲਾ ਨਹੀਂ ਪਾ ਰਹੇ, ਪੀਣ ਵਾਲੇ ਪਾਣੀ ਦੀ ਗੱਲ ਕਰ ਰਹੇ ਹਾਂ। ਜਿਹੜਾ ਸਾਫ਼ ਪਾਣੀ ਤੁਹਾਨੂੰ ਮਿਲਣਾ ਘੱਟੋ ਘੱਟ ਹਜ਼ਾਰ ਫੁੱਟ ਤੇ ਜਾ ਕੇ ਮਿਲਣਾ, ਤੇ ਜਿਹੜਾ ਚੰਗਾ ਰੀਸ ਬੰਦਾ ਉਹ ਤਾਂ ਹਜ਼ਾਰ ਫੁੱਟ ਦਾ ਬੋਰ ਕਰਾ ਲੂ, ਤੇ ਮਾੜਾ ਕਿੱਥੋਂ ਕਰਾ ਲੂ? ਸੋ ਇਸ ਕਰਕੇ ਸੋਚਣ ਵਾਲੀ ਗੱਲ ਹੈ, ਜਿਹੜਾ ਅਸੀਂ ਘਰਾਂ ਦੀਆਂ ਟੂਟੀਆਂ ਖੁੱਲੀਆਂ ਛੱਡ ਸਕਦੇ ਛੱਡ ਛੱਡਦੇ ਹਾਂ, ਜਾਂ ਨਾਲੀਆਂ ਦੇ ਵਿੱਚ ਐਵੇਂ ਵੇਸਟੇਜ ਪਾਣੀ ਜਾਂਦਾ, ਉਹਨਾਂ ਤੇ ਪਾਬੰਦੀ ਲਾਈਏ, ਜਾਂ ਜਿਹੜੀ ਫਾਲਤੂ ਆਪਾਂ ਜਾਂ ਖੇਤਾਂ ਦੀ ਕਹਿ ਲਈਏ ਪਾਣੀ, ਜਾਂ ਜਿਹੜਾ ਘਰਾਂ ਦਾ ਪਾਣੀ ਹੈ, ਵੱਧ ਤੋਂ ਵੱਧ ਪਾਣੀ ਜਿਹੜਾ ਵਾ ਉਹਨੂੰ ਸੇਵ ਕਰੋ। ਪਾਣੀ ਨੂੰ ਸਿਰਫ ਬਚਾਇਆ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ। ਸੋ ਇਸ ਕਰਕੇ ਅੱਜ ਦੀ ਵੀਡੀਓ ਛੋਟੇ ਜਿਹਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੁਰਾਣਾ ਸਮੇਂ ਦੀ ਝਾਤ ਵੀ ਮਾਰ ਸਕੀਏ ਤੇ ਨਾਲ ਘਟ ਰਹੇ ਪਾਣੀ ਦੀ ਗੱਲਬਾਤ ਵੀ ਤੁਹਾਡੇ ਨਾਲ ਕਰ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।